ਮੇਰਾ ਬਚਪਨ ਆਮ ਬੱਚਿਆਂ ਵਰਗਾ ਨਹੀਂ ਸੀ। ਮੇਰਾ ਜਨਮ ਪਿੰਡ ਵਿੱਚ ਹੋਇਆ। ਚੰਗਾ ਮੰਨਿਆ ਹੋਇਆ ਪਰਿਵਾਰ ਸੀ, ਜ਼ਮੀਨ ਚੰਗੀ ਸੀ। ਮੈਂ ਵੀ ਆਪਣੀ ਪੜ੍ਹਾਈ ਪਿੰਡ ਦੇ ਸਕੂਲ ਵਿੱਚ ਹੀ ਸ਼ੁਰੂ ਕੀਤੀ, ਪਰ ਜਲਦੀ ਹੀ ਮੇਰੇ ਪਿਤਾ ਪਰਿਵਾਰ ਸਮੇਤ ਸ਼ਹਿਰ ਵਾਲੀ ਕੋਠੀ ਵਿੱਚ ਸ਼ਿਫਟ ਹੋ ਗਏ। ਇੱਕ ਤਾਂ ਬਹਾਨਾ ਸੀ ਬੱਚਿਆਂ ਦੀ ਪੜ੍ਹਾਈ ਦਾ ਤੇ ਦੂਸਰਾ ਸਾਡਾ ਪਰਿਵਾਰ ਭੱਠਿਆਂ ਦਾ ਬਿਜ਼ਨਸ ਕਰਦਾ ਸੀ, ਜੋ ਸ਼ਹਿਰ ਵਿੱਚ ਭੱਠਾ ਲਾ ਲਿਆ ਤੇ ਸਾਨੂੰ ਬੱਚਿਆਂ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਮੇਰੇ ਪਿਤਾ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸਨ। ਰੋਜ਼ ਮੇਰੀ ਮਾਂ ਨਾਲ ਸ਼ਰਾਬ ਪੀ ਕੇ ਮਾਰ ਕੁਟਾਈ ਕਰਨਾ ਆਮ ਗੱਲ ਸੀ। ਅਸੀਂ ਤਿੰਨੇ ਬੱਚੇ, ਮੇਰਾ ਛੋਟਾ ਭਰਾ ਤੇ ਭੈਣ, ਮਾਂ ਨਾਲ ਰਹਿਣ ਲੱਗ ਜਾਂਦੇ। ਉਸ ਵਿਚਾਰੀ ਨੇ ਸੋਟੀਆਂ ਖਾਈ ਜਾਣੀਆਂ, ਪਰ ਸਾਡੇ ਨਾ ਲੱਗਣ ਦੇਣੀ। ਪਿਤਾ ਜੀ ਨੇ ਸ਼ਰਾਬੀ ਹੋ ਕੇ ਸੌਂ ਜਾਣਾ, ਅਸੀਂ ਮਾਂ ਦੇ ਪਏ ਨੀਲ ਦੇਖ-ਦੇਖ ਕੇ ਰੋਈ ਜਾਣਾ। ਸ਼ਰਾਬ ਦੀ ਵਜ੍ਹਾ ਕਰਕੇ ਭੱਠਿਆਂ ਦਾ ਬਿਜ਼ਨਸ ਫੇਲ੍ਹ ਹੋ ਗਿਆ। ਦਾਦਾ ਜੀ ਨੇ ਪੈਸੇ ਦੇਣੇ ਬੰਦ ਕਰ ਦਿੱਤੇ। ਮਾਂ ਵਿਚਾਰੀ ਨੇ ਪੇਕਿਆਂ ਤੋਂ ਮੱਝ ਲਿਆਂਦੀ, ਦੁੱਧ ਵੇਚ ਕੇ ਫੀਸ ਭਰਨੀ ਤੇ ਹੋਰ ਘਰ ਦਾ ਖਰਚ ਚਲਾਉਣਾ। ਇੱਕ ਮੱਝ ਤਰਸ ਕਰਕੇ ਮਾਂ ਤੇ ਮਾਮੇ ਨੇ ਭੇਜ ਦਿੱਤੀ। ਪੜ੍ਹਦੇ ਭਾਵੇਂ ਅਸੀਂ ਚੰਗੇ ਸਕੂਲ ਵਿੱਚ, ਪਰ ਬਾਕੀ ਬੱਚਿਆਂ ਦੇ ਬਰਾਬਰ ਨਹੀਂ ਸੀ ਰਹਿੰਦੇ। ਪੈਸੇ ਦੀ ਕਮੀ ਕਾਰਨ ਸਕੂਲ ਦੀ ਵਰਦੀ ਤੇ ਵਧੀਆ ਨਹੀਂ ਸੀ ਮਿਲਦੀ। ਬੂਟ ਵੀ ਬਹੁਤ ਵਾਰ ਟੁੱਟੇ ਹੋਣੇ। ਬਾਕੀ ਬੱਚਿਆਂ ਨੇ ਮਜ਼ਾਕ ਕਰਨਾ। ਇੱਕ ਦਿਨ ਮੇਰੀ ਸਕੂਲ ਦੀ ਪੈਂਟ ਥੋੜ੍ਹੀ ਫਟੀ ਸੀ। ਕਲਾਸ ਵਿੱਚ ਟੀਚਰ ਨੇ ਸਭ ਦੇ ਸਾਹਮਣੇ ਖੜ੍ਹਾ ਕਰਕੇ ਮੇਰੀ ਬੇਇੱਜ਼ਤੀ ਕੀਤੀ। ਮਨ ਨੂੰ ਬਹੁਤ ਅਫ਼ਸੋਸ ਹੋਇਆ। ਘਰ ਆ ਕੇ ਮਾਂ ਨੂੰ ਵੀ ਨਹੀਂ ਦੱਸ ਸਕਦੇ ਸੀ। ਉਹ ਤਾਂ ਵਿਚਾਰੀ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਕੰਮ ਚਲਾ ਰਹੀ ਸੀ। ਮੈਂ ਕਈ ਦਿਨ ਸਕੂਲ ਤੋਂ ਨੱਸਦਾ ਰਿਹਾ, ਬੱਚੇ ਫੇਰ ਬੇਇੱਜ਼ਤੀ ਕਰਨਗੇ। ਪਰ ਪਿਤਾ ਜੀ ਨੇ ਸ਼ਰਾਬ ਨਾ ਛੱਡੀ। ਕਈ ਵਾਰ ਦਿਨ ਨੂੰ ਵੀ ਸ਼ਰਾਬ ਪੀ ਲੈਣੀ। ਜਦੋਂ ਸਕੂਲ ਤੋਂ ਆਉਣਾ ਤਾਂ ਮਾਂ ਵਿਚਾਰੀ ਨੇ ਰੋਂਦੀ ਹੋਣਾ। ਦੇਖਦੇ-ਦੇਖਦੇ ਭੱਠਾ ਜਮਾਂ ਬਹਿ ਗਿਆ। ਦਾਦਾ ਜੀ ਨੇ ਤੀਜੇ ਹਿੱਸੇ ਦੀ ਜ਼ਮੀਨ ਦੇ ਕੇ ਆਪਦਾ ਫਰਜ਼ ਪੂਰਾ ਕਰਤਾ। ਪਿਤਾ ਜੀ ਨੇ ਇੰਨਾ ਕਰਜ਼ਾ ਸਿਰ ਕਰ ਲਿਆ ਕਿ ਸਾਰੀ ਜ਼ਮੀਨ ਵੇਚ ਕੇ ਵੀ ਲਾਹੁਣਾ ਮੁਸ਼ਕਲ ਸੀ। ਪਰ ਮਾਂ ਨੇ ਹੌਸਲਾ ਨਹੀਂ ਛੱਡਿਆ। ਮੈਂ 10ਵੀਂ ਪਾਸ ਕਰ ਲਈ ਸੀ। ਕਿਸੇ ਨੇ ਪਿੰਡ ਜਾਣ ਦੀ ਸਲਾਹ ਦਿੱਤੀ। ਮਾਂ ਨੂੰ ਗੱਲ ਪਸੰਦ ਆ ਗਈ ਤੇ ਅਸੀਂ ਪਿੰਡ ਜਾ ਕੇ ਖੇਤੀ ਕਰਨ ਦਾ ਫੈਸਲਾ ਕਰ ਲਿਆ। ਸ਼ਹਿਰ ਵਾਲੀ ਕੋਠੀ ਕਿਰਾਏ 'ਤੇ ਦੇ ਦਿੱਤੀ। ਮੈਂ ਪੜ੍ਹਾਈ ਛੱਡ ਖੇਤੀ ਕਰਨਾ ਚਾਹੁੰਦਾ ਸੀ, ਪਰ ਮਾਂ ਨਹੀਂ ਮੰਨੀ। ਮੈਂ ਪੜ੍ਹਨ ਵਾਸਤੇ ਰੋਜ਼ ਪਿੰਡੋਂ ਸ਼ਹਿਰ ਆਉਂਦਾ ਤੇ ਕਾਲਜ ਤੋਂ ਬਾਅਦ ਘਰ ਜਾ ਕੇ ਖੇਤੀ ਕਰਦਾ। ਮਾਂ ਦੀ ਸਿਆਣਪ ਨੇ ਤੇ ਮੇਰੀ ਸਖ਼ਤ ਮਿਹਨਤ ਨੇ ਰੰਗ ਵਿਖਾਇਆ। ਥੋੜ੍ਹੇ ਸਾਲਾਂ ਵਿੱਚ ਹੀ ਸਾਰਾ ਕਰਜ਼ਾ ਲਾਹ ਦਿੱਤਾ।
ਕਈ ਸਾਲ ਨਰਮੇ ਦੀ ਫਸਲ ਬਹੁਤ ਹੋਈ। ਖੇਤੀ ਦੇ ਕੰਮ ਵਿੱਚ ਕਈ ਵਾਰ ਪਿਤਾ ਜੀ ਵੀ ਮਦਦ ਕਰ ਦਿੰਦੇ, ਪਰ ਬਹੁਤਾ ਸ਼ਰਾਬ ਪੀ ਕੇ ਹੀ ਲੰਘਾਉਂਦੇ। ਹਾਂ, ਹੁਣ ਕੁੱਟ-ਮਾਰ ਬੰਦ ਹੋ ਗਈ ਸੀ। ਮਾਂ ਨਾਲ ਬਹੁਤ ਪਿਆਰ ਸੀ। ਉਹ ਹਮੇਸ਼ਾ ਕੰਮ ਕਰਦੀ ਨਜ਼ਰ ਆਉਂਦੀ। ਕਈ ਵਾਰ ਉਸਨੇ ਪਿਆਰ ਨਾਲ ਗਲਵੱਕੜੀ ਪਾਉਣੀ ਤਾਂ ਉਸ ਵਿੱਚੋਂ ਹਮੇਸ਼ਾ ਪਸੀਨੇ ਦੀ ਖੁਸ਼ਬੂ ਆਉਣੀ। ਇਹੋ ਜਿਹੀ ਖੁਸ਼ਬੂ ਮੈਨੂੰ ਕਿਸੇ ਵੀ ਸੈਂਟ ਵਿੱਚੋਂ ਨਹੀਂ ਮਿਲੀ। ਮਾਂ ਬਹੁਤ ਮਿਹਨਤੀ ਸੀ। ਨਹਾਉਣ ਧੋਣ ਦਾ ਖਿਆਲ ਵੀ ਨਹੀਂ ਸੀ ਰੱਖਦੀ। ਉਹ ਘੱਟ ਹੀ ਸੌਂਦੀ ਸੀ। ਇਸੇ ਮਿਹਨਤ ਨੇ ਸਾਨੂੰ ਇੱਕ ਵਾਰ ਫਿਰ ਸਭ ਦੇ ਬਰਾਬਰ ਖੜ੍ਹਾ ਕਰ ਦਿੱਤਾ ਸੀ। ਕੋਲ ਚਾਰ ਪੈਸੇ ਵੀ ਜਮ੍ਹਾਂ ਹੋ ਗਏ ਸਨ। ਜਦੋਂ ਅਸੀਂ ਪਿੰਡ ਆਏ ਸੀ ਤਾਂ ਕੋਈ ਸ਼ਰੀਕੇ ਨੇ ਆਸ ਲਾ ਲਈ ਸੀ ਕਿ ਇਹ ਸ਼ਰਾਬੀ ਹੁਣ ਜ਼ਮੀਨ ਵੇਚ ਕੇ ਵੇਚੂ ਤੇ ਕਈਆਂ ਨੇ ਤਾਂ ਕਹਿ ਵੀ ਦਿੱਤਾ ਸੀ, ਜੇ ਵੇਚਣੀ ਹੋਈ ਤਾਂ ਸਾਨੂੰ ਦੱਸ ਦਿਓ। ਪਰ ਮਾਂ ਨੇ ਸਾਰੇ ਸ਼ਰੀਕੇ ਦੇ ਮੂੰਹ ਬੰਦ ਕਰ ਦਿੱਤੇ। ਮਾਂ ਨੇ ਹਮੇਸ਼ਾ ਮੇਰੀ ਤਾਰੀਫ਼ ਕਰਨੀ, ਤੂੰ ਮੇਰੀ ਰੱਖ ਵਿਖਾਈ ਪੁੱਤ, ਜੇ ਤੂੰ ਮਿਹਨਤ ਨਾ ਕਰਦਾ ਤਾਂ ਸ਼ਾਇਦ ਮੈਂ ਹਾਰ ਜਾਂਦੀ। ਮਾਂ ਸ਼ਰੀਕਾਂ ਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਕੀ ਹੋਇਆ ਜੇ ਮੇਰਾ ਪਤੀ ਸ਼ਰਾਬੀ ਸੀ, ਪਰ ਮੈਂ ਤਾਂ ਹਾਂ ਨਾ। ਇਸ ਸਾਰੇ ਸੰਘਰਸ਼ ਭਰੇ ਸਮੇਂ ਮੈਨੂੰ ਕਾਲਜ ਵਿੱਚ ਇੱਕ ਦੋਸਤ ਮਿਲੀ, ਜਿਸ ਨੇ ਬਹੁਤ ਹੌਸਲਾ ਦਿੱਤਾ। ਦੇਖਦੇ ਦੇਖਦੇ ਸਾਡੀ ਇਹ ਦੋਸਤੀ ਪਿਆਰ ਵਿੱਚ ਬਦਲ ਗਈ। ਮੈਨੂੰ ਲੁਧਿਆਣੇ ਨੌਕਰੀ ਮਿਲ ਗਈ, ਪਰ ਮੈਂ ਹਰ ਹਫ਼ਤੇ ਪਿੰਡ ਜਾਂਦਾ। ਖੇਤੀ ਉਸੇ ਤਰ੍ਹਾਂ ਚੱਲਦੀ ਰਹੀ। ਮੇਰੇ ਨੌਕਰੀ ਲੱਗਣ ਨਾਲ ਹੀ ਮਾਂ ਦੇ ਮਨ ਵਿੱਚ ਹੰਕਾਰ ਆ ਗਿਆ ਸੀ। ਮਾਂ ਨੇ ਹਮੇਸ਼ਾ ਆਪਣੀ ਤਾਰੀਫ਼ ਕਰਨੀ ਤੇ ਮੈਂ ਆਏ ਕਰਤਾ, ਭਾਵੇਂ ਮੇਰਾ ਪਤੀ ਸ਼ਰਾਬੀ ਸੀ, ਪਰ ਮੈਂ ਆਪਣੇ ਬੱਚੇ ਕਿਸੇ ਤੋਂ ਘੱਟ ਨਹੀਂ ਰਹਿਣ ਦਿੱਤੇ। ਮਾਂ ਦਾ ਇਹ ਹੰਕਾਰ ਜਾਇਜ਼ ਵੀ ਸੀ, ਬਹੁਤ ਮਿਹਨਤ ਕੀਤੀ ਸੀ ਉਸਨੇ। ਗੱਲ ਹੁਣ ਬੱਚਿਆਂ ਦੇ ਵਿਆਹ 'ਤੇ ਆ ਗਈ। ਮੇਰੀ ਭੈਣ ਸਭ ਤੋਂ ਛੋਟੀ ਸੀ। ਮਾਂ ਦੀ ਇੱਛਾ ਸੀ ਕਿ ਸਭ ਤੋਂ ਪਹਿਲਾਂ ਕੁੜੀ ਦਾ ਵਿਆਹ ਕਰਨਾ ਹੈ ਤੇ ਉਹ ਵੀ ਇੰਨੇ ਵਧੀਆ ਘਰੇ ਕਿ ਸਾਰਾ ਸ਼ਰੀਕਾ ਮੰਨ ਜੇ। ਇਨ੍ਹੀਂ ਦਿਨੀਂ ਮੇਰੀ ਮਾਂ ਦੀ ਇੱਕੋ ਇੱਕ ਤੇ ਭੈਣਾਂ ਨਾਲੋਂ ਵੱਧ ਸਹੇਲੀ, ਜਿਸ ਨੂੰ ਅਸੀਂ ਬਲਬੀਰ ਮਾਸੀ ਕਹਿੰਦੇ ਸੀ, ਤੇ ਜੀਜਾ ਜੀ ਦੀ ਮੌਤ ਹੋ ਗਈ। ਮਾਸੀ ਜੀ ਦੀ ਭੈਣ ਤੇ ਚਾਰ ਕੁੜੀਆਂ ਹੀ ਕੁੜੀਆਂ ਸਨ ਤੇ ਸਾਰੀਆਂ ਹੀ ਵਿਆਹੁਣ ਵਾਲੀਆਂ। ਮੇਰੀ ਮਾਂ ਨੇ ਬੜਾ ਅਫ਼ਸੋਸ ਮਨਾਇਆ। ਮਾਸੀ ਨੇ ਮੇਰੀ ਮਾਂ ਨੂੰ ਕਿਹਾ, ਮੇਰੀ ਵੱਡੀ ਭਾਣਜੀ ਦਾ ਰਿਸ਼ਤਾ ਲੈ ਲਾ, ਤੇਰਾ ਪੁੱਤ ਸਿਆਣਾ ਹੈ, ਮੇਰੀ ਭੈਣ ਦਾ ਘਰ ਸੰਭਾਲ ਲਵੇਗਾ। ਜ਼ਮੀਨ ਦੇ ਲਾਲਚ ਨੂੰ ਮੇਰੀ ਮਾਂ ਨੇ ਮੈਨੂੰ ਪੁੱਛੇ ਬਿਨਾਂ ਰਿਸ਼ਤੇ ਨੂੰ ਹਾਂ ਕਰ ਦਿੱਤੀ। ਮੈਂ ਜਦੋਂ ਹਫ਼ਤੇ ਦੇ ਅਖੀਰ 'ਤੇ ਘਰ ਆਇਆ ਤਾਂ ਮਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ। ਮਾਂ ਨੇ ਭਾਵੁਕ ਹੋ ਕੇ ਕਿਹਾ, ਤੇਰੇ 'ਤੇ ਮਾਣ ਸੀ ਪੁੱਤ, ਮੈਂ ਹਾਂ ਕਰ ਦਿੱਤੀ। ਨਾਲੇ ਹੁਣ ਸ਼ਰੀਕਾਂ ਨੂੰ ਦੱਸੂੰ, ਤੁਸੀਂ ਤਾਂ ਸਾਰੀ ਜ਼ਮੀਨ 'ਤੇ ਅੱਖ ਰੱਖੀ ਸੀ ਨਾ, ਮੇਰੀਆਂ ਤਾਂ ਨੂੰਹਾਂ ਵੀ ਜ਼ਮੀਨ ਵਾਲੀਆਂ ਨੇ।
ਮਾਂ ਨੇ ਆਪਣੀ ਮਮਤਾ ਦਾ ਮੁੱਲ ਮੰਗ ਲਿਆ। ਉਸ ਕਾਲਜ ਵਾਲੀ ਦੋਸਤ ਨੂੰ ਮਿਲਿਆ ਜਿਸ ਨਾਲ ਜ਼ਿੰਦਗੀ ਬਿਤਾਉਣ ਦੇ ਸੁਪਨੇ ਵੇਖੇ ਸਨ। ਉਸ ਨੂੰ ਸਾਰੀ ਕਹਾਣੀ ਦੱਸੀ। ਮੇਰਾ ਕਸੂਰ ਕੀ ਸੀ? ਉਹ ਮੇਰੇ ਵੱਲ ਵੇਖ ਕੇ ਕਹਿ ਰਹੀ ਸੀ। ਮੇਰੀ ਬੇਬਸੀ ਤੇ ਤੇਰੀ ਗਰੀਬੀ ਹੈ ਤੇਰਾ ਕਸੂਰ। ਮੇਰੀ ਮਾਂ ਮੇਰੀ ਕਿਸਮਤ ਸੋਨੇ ਦੇ ਪੈੱਨ ਨਾਲ ਲਿਖਣ ਲੱਗੀ ਹੈ, ਮੈਂ ਰੋਂਦੇ ਹੋਏ ਨੇ ਕਿਹਾ। ਉਹ ਚੁੱਪਚਾਪ ਉੱਠ ਕੇ ਚਲੀ ਗਈ। ਮੈਂ ਵੀ ਵਾਪਸ ਨੌਕਰੀ 'ਤੇ ਆ ਗਿਆ। ਜ਼ਿੰਦਗੀ ਨੇ ਕਿਸ ਮੋੜ 'ਤੇ ਲੈ ਆਂਦਾ। ਇੱਕ ਪਾਸੇ ਉਹ ਮਾਂ ਜਿਹਨੇ ਇੰਨੀਆਂ ਮੁਸ਼ਕਲਾਂ ਨਾਲ ਇਸ ਕਾਬਲ ਬਣਾਇਆ ਤੇ ਦੂਸਰੇ ਪਾਸੇ ਉਹ ਬੇਕਸੂਰ ਦੋਸਤ ਜਿਸ ਨੇ ਜ਼ਿੰਦਗੀ ਨੂੰ ਜਿਉਣਾ ਸਿਖਾਇਆ। ਅਗਲੇ ਹਫ਼ਤੇ ਦੇ ਅਖੀਰ ਵਿੱਚ ਫਿਰ ਪਿੰਡ ਆ ਗਿਆ। ਮਾਂ ਨੇ ਫੈਸਲਾ ਸੁਣਾਇਆ, ਮੈਂ ਅਗਲੇ ਐਤਵਾਰ ਨੂੰ ਉਹਨਾਂ ਨੂੰ ਬੁਲਾਇਆ, ਤੂੰ ਆਪਦੀ ਤਿਆਰੀ ਕਰਕੇ ਆਈਂ। ਵਾਪਸ ਆਉਣ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਦੋਸਤ ਨੂੰ ਮਿਲਣ ਲਈ ਪਹੁੰਚ ਗਿਆ। ਮੈਨੂੰ ਉਮੀਦ ਸੀ ਉਹ ਜ਼ਰੂਰ ਆਵੇਗੀ, ਪਰ ਮੈਂ ਉਸ ਦੇ ਮੱਥੇ ਕਿਵੇਂ ਲੱਗਾਂਗਾ, ਇਸ ਗੱਲੋਂ ਡਰ ਰਿਹਾ ਸੀ। ਉਹ ਆਈ, ਪਰ ਮੇਰੀ ਉਮੀਦ ਦੇ ਉਲਟ ਬਹੁਤ ਹੀ ਸ਼ਾਂਤ ਚਿੱਤ, ਵੱਡੀ ਸਾਰੀ ਸਮਾਈਲ ਦੇ ਕੇ ਮੇਰੇ ਕੋਲ ਬੈਠ ਗਈ। ਨਾਰਾਜ਼ ਹੈ ਮੇਰੇ ਨਾਲ? ਮੈਂ ਪੁੱਛਿਆ। ਨਹੀਂ ਤਾਂ ਤੇਰੇ ਵਰਗੇ ਦੋਸਤ ਨਾਲ ਨਾਰਾਜ਼ ਕਿਵੇਂ ਹੋ ਸਕਦੀ ਹਾਂ? ਕਿੰਨੇ ਅਹਿਸਾਨ ਨੇ ਤੇਰੇ ਮੇਰੇ 'ਤੇ। ਮੈਂ ਤਾਂ ਆਪ ਤੇਰੀ ਮਾਂ ਦਾ ਦੇਣਾ ਨਹੀਂ ਦੇ ਸਕਦੀ। ਉਸ ਨੇ ਤੇਰੇ ਵਰਗਾ ਦੋਸਤ ਮੈਨੂੰ ਦਿੱਤਾ। ਸੋਚਿਆ ਸੀ ਜ਼ਿੰਦਗੀ ਭਰ ਉਸ ਦੀ ਸੇਵਾ ਕਰੂੰਗੀ, ਪਰ ਜੋ ਰੱਬ ਨੂੰ ਮਨਜ਼ੂਰ ਸੀ। ਮੇਰੀ ਤਰਾਹ ਨਿਕਲ ਗਈ। ਉਹ ਵੀ ਬਹੁਤ ਰੋਈ। ਮੈਨੂੰ ਆਪਣਾ ਹੱਥ ਦੇ ਕੇ ਮੈਂ ਹੱਥ ਉਸ ਨੂੰ ਫੜਾ ਦਿੱਤਾ। ਅਸੀਂ ਪਹਿਲੀ ਤੇ ਆਖਰੀ ਵਾਰ ਇੱਕ ਦੂਜੇ ਦੇ ਹੱਥ ਫੜੇ। ਹੱਥ ਫੜ ਕੇ ਕਹਿੰਦੀ, ਮੇਰੀ ਸਹੁੰ ਖਾ, ਅੱਜ ਤੋਂ ਬਾਅਦ ਮੈਨੂੰ ਕਦੇ ਨਹੀਂ ਮਿਲੇਂਗਾ। ਨਹੀਂ, ਮੈਂ ਇਹ ਸਹੁੰ ਕਿਵੇਂ ਖਾ ਸਕਦਾਂ? ਫੇਰ ਮਰੀ ਦਾ ਮੂੰਹ ਦੇਖੇਂਗਾ ਮੇਰਾ। ਮੈਂ ਸਹੁੰ ਖਾ ਲਈ ਤੇ ਅੱਜ ਤੱਕ ਨਿਭਾ ਰਿਹਾਂ। ਉਸ ਦਿਨ ਤੋਂ ਬਾਅਦ ਅੱਜ ਤੱਕ ਮੈਂ ਉਸ ਨੂੰ ਨਹੀਂ ਵੇਖਿਆ। ਮੇਰੀ ਭੈਣ ਨੂੰ ਵੀ ਬਹੁਤ ਚੰਗਾ ਘਰ ਮਿਲ ਗਿਆ। ਮੇਰੀ ਭੈਣ ਦਾ ਸ਼ਗਨ ਹੋ ਗਿਆ, ਮੇਰਾ ਵੀ ਰਿਸ਼ਤਾ ਪੱਕਾ ਹੋ ਗਿਆ। ਸਾਰਾ ਮਾਂ ਦੀ ਮਰਜ਼ੀ ਮੁਤਾਬਕ ਹੋਇਆ। ਸਾਡਾ ਦੋਨਾਂ ਭੈਣ ਭਰਾਵਾਂ ਦਾ ਵਿਆਹ ਇਕੱਠਾ ਕਰਨ ਦਾ ਫੈਸਲਾ ਹੋਇਆ। ਪਹਿਲਾਂ ਭੈਣ ਦੀ ਬਰਾਤ ਆਉਣੀ ਸੀ ਤੇ ਤੀਸਰੇ ਦਿਨ ਮੇਰਾ ਵਿਆਹ ਸੀ। ਭੈਣ ਦੇ ਸਹੁਰਿਆਂ ਕੋਲ ਬਹੁਤ ਜ਼ਿਆਦਾ ਜ਼ਮੀਨ ਸੀ। ਮੁੰਡੇ ਨੂੰ 8 ਮੁਰੱਬੇ ਜਾਣੀ 200 ਕਿੱਲਾ ਜ਼ਮੀਨ ਆਉਂਦੀ ਸੀ। ਉਹਨਾਂ 400 ਬੰਦਾ ਬਰਾਤ ਦਾ ਲੈ ਕੇ ਆਉਣਾ ਸੀ। ਦੂਸਰਾ, ਮੇਰੀ ਮਾਂ ਨੇ ਸਾਰੇ ਸ਼ਰੀਕੇ ਅਤੇ ਰਿਸ਼ਤੇਦਾਰ ਬੁਲਾਏ ਸਨ। ਆਪਣੀ ਕੀਤੀ ਮਿਹਨਤ ਦਾ ਸਰਟੀਫਿਕੇਟ ਲਾਉਣਾ ਚਾਹੁੰਦੀ ਸੀ। ਉਦੋਂ ਪੈਲਸ ਵਗੈਰਾ ਅਜੇ ਸ਼ੁਰੂ ਨਹੀਂ ਸੀ ਹੋਏ। ਵਿਆਹ ਪਿੰਡ ਵਿੱਚ ਹੀ ਹੋਣੇ ਸਨ। ਵੱਡੇ ਵੱਡੇ ਟੈਂਟ ਲੱਗਣੇ ਵਿਆਹ ਤੋਂ ਕਈ ਦਿਨ ਪਹਿਲਾਂ ਹੀ ਸ਼ੁਰੂ ਹੋ ਗਏ ਸਨ।
ਪੂਰੇ 7 ਦਿਨ ਵਿਆਹ ਚੱਲੇ। ਮਾਂ ਨੇ ਭੈਣ ਨੂੰ ਦਿਲ ਖੋਲ੍ਹ ਕੇ ਦਾਜ ਦਿੱਤਾ। ਗੱਡੀ ਵੀ ਉਹਨਾਂ ਦੀ ਮਨਪਸੰਦ ਦੀ ਹੀ ਦਿੱਤੀ ਗਈ। ਕੱਪੜੇ ਤੇ ਗਹਿਣਿਆਂ 'ਤੇ ਖੁੱਲ੍ਹ ਕੇ ਪੈਸੇ ਲਾਏ। ਮਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਵਧੀਆ ਕੱਪੜੇ ਦਿੱਤੇ। ਮਨ ਦੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ। ਜਿਵੇਂ ਮਾਂ ਚਾਹੁੰਦੀ ਸੀ, ਉਸੇ ਤਰ੍ਹਾਂ ਹੋਇਆ। ਪਿੰਡ ਵਿੱਚ ਸਾਰੇ ਰਿਸ਼ਤੇਦਾਰਾਂ ਵਿੱਚ ਧੁੰਮਾਂ ਪੈ ਗਈਆਂ ਤੇ ਮਾਂ ਓਲੰਪਿਕ ਵਿੱਚ ਗੋਲਡ ਮੈਡਲ ਜਿੱਤੇ ਖਿਡਾਰੀ ਵਾਂਗ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾ ਰਹੀ ਸੀ। ਮੇਰਾ ਵੀ ਵਿਆਹ ਹੋ ਗਿਆ। ਮੇਰੀ ਪਤਨੀ ਦੇ ਪਿਤਾ ਜੀ ਦੀ ਮੌਤ ਨੂੰ ਥੋੜ੍ਹਾ ਸਮਾਂ ਹੀ ਹੋਇਆ ਹੋਣ ਕਰਕੇ ਤੇ ਦੂਸਰਾ ਵਿਆਹ ਦਾ ਕੰਮ ਬੇਗਾਨੇ ਹੱਥ ਹੋਣ ਕਰਕੇ ਵਿਆਹ ਮੇਰੀ ਮਾਂ ਦੀ ਇੱਛਾ ਮੁਤਾਬਕ ਨਾ ਹੋਇਆ। ਨਾ ਤਾਂ ਦਾਜ ਤੇ ਨਾ ਹੀ ਕੱਪੜੇ ਲੱਤੇ ਮੇਰੀ ਮਾਂ ਨੂੰ ਪਸੰਦ ਆਏ ਤੇ ਗੱਡੀ ਬਾਰੇ ਤਾਂ ਸੋਚ ਵੀ ਨਹੀਂ ਸੀ ਸਕਦੇ। ਮਾਂ ਨੂੰ ਲੱਗਿਆ ਉਹ ਇੱਕ ਮੈਚ ਹਾਰ ਗਈ, ਪਰ ਉਸ ਨੇ ਅਜੇ ਹਾਰ ਨਹੀਂ ਮੰਨੀ। ਮੇਰੇ ਵਿਆਹ ਵਿੱਚ ਰੰਗਦਾਰ ਟੀਵੀ ਵੀ ਦਿੱਤਾ ਸੀ। ਸਾਡੇ ਪਿੰਡ ਵਿੱਚ ਪਹਿਲਾ ਸੀ। ਸਾਰੇ ਪਿੰਡ ਦੀਆਂ ਜਨਾਨੀਆਂ ਤੇ ਬੱਚੇ ਐਤਵਾਰ ਨੂੰ ਬਹੁਤ ਹੀ ਮਸ਼ਹੂਰ ਸੀਰੀਅਲ ਰਮਾਇਣ ਦੇਖਣ ਲਈ ਆਉਂਦੇ। ਬਰਾਂਡੇ ਵਿੱਚ ਉੱਚਾ ਕਰਕੇ ਰੱਖੇ ਰੰਗਦਾਰ ਟੀਵੀ 'ਤੇ ਰਮਾਇਣ ਦੇਖਦੇ ਲੋਕ ਸਾਨੂੰ ਕਿਸਮਤ ਵਾਲੇ ਸਮਝਦੇ। ਪਰ ਗੱਲ ਮਾਂ ਦੇ ਮੈਚ ਹਾਰਨ ਦੀ ਸੀ। ਮਾਂ ਨੂੰ ਲੱਗਿਆ ਕਿ ਭਾਵੁਕ ਹੋ ਕੇ ਮੈਂ ਗਲਤ ਫੈਸਲਾ ਲੈ ਲਿਆ। ਮੈਂ ਕਿਹੋ ਜਿਹਾ ਵਿਆਹ ਕੀਤਾ ਆਪਣੀ ਕੁੜੀ ਦਾ ਤੇ ਉਹਨਾਂ ਨੇ ਤਾਂ ਮੇਰੀ ਨੱਕ ਵੱਢਤੀ। ਮੈਂ ਉਸੇ ਰੂਟੀਨ ਮੁਤਾਬਕ ਹਰ ਹਫ਼ਤੇ ਪਿੰਡ ਜਾਂਦਾ, ਪਰ ਘਰ ਵਾਲੀ ਪਿੰਡ ਹੀ ਰਹਿੰਦੀ ਸੀ। ਇੱਕ ਦਿਨ ਮਾਂ ਮੈਨੂੰ ਕਹਿੰਦੀ, ਪੁੱਤ, ਇੱਕ ਗੱਲ ਆਖਾਂ, ਆਪਣੇ ਨਾਲ ਤੇਰੀ ਮਾਸੀ ਨੇ ਧੋਖਾ ਕੀਤਾ ਕਿ ਵਿਆਹ ਵਿੱਚ ਉਹਨਾਂ ਨੇ ਤੇਰਾ। ਚੱਲ ਛੱਡ ਮਾਂ, ਜਿੱਥੇ ਸੰਜੋਗ ਸੀ ਹੋ ਗਿਆ। ਮੈਂ ਸੁਭਾਵਿਕ ਹੀ ਕਿਹਾ, ਪਰ ਮਾਂ ਦੇ ਮਨ ਵਿੱਚ ਕੁਝ ਹੋਰ ਹੀ ਸੀ। ਤੂੰ ਇਹਨੂੰ ਛੱਡ ਦੇ ਪੁੱਤ, ਆਪਾਂ ਰਿਸ਼ਤਾ ਬਰਾਬਰ ਦਾ ਲਵਾਂਗੇ। ਮਾਂ ਦੀ ਕਹੀ ਗੱਲ ਮੇਰੇ ਕਲੇਜਾ ਚੀਰ ਗਈ। ਮਾਂ, ਤੂੰ ਆਪਣਾ ਟਾਈਮ ਭੁੱਲ ਗਈ? ਮੈਂ ਇਸ ਨੂੰ ਛੱਡ ਦਿਆਂ ਜਿਹਦਾ ਪੱਲਾ ਮੈਂ ਵਾਹਿਗੁਰੂ ਜੀ ਦੀ ਹਜ਼ੂਰੀ ਵਿੱਚ ਫੜਿਆ ਤੇ ਵਚਨ ਦਿੱਤਾ ਕਿ ਹੁਣ ਇਸ ਦੇ ਸੁੱਖ ਦੁੱਖ ਦਾ ਰਾਖਾ ਮੈਂ ਹਾਂ। ਵਾਹਿਗੁਰੂ ਦੇ ਸਾਹਮਣੇ ਚਾਰ ਲਾਵਾਂ ਲਈਆਂ ਨੇ। ਵਾਹਿਗੁਰੂ ਤੋਂ ਬੇਮੁਖ ਹੋ ਜਾਂ? ਇਸ ਵਿਚਾਰੀ ਦਾ ਕਸੂਰ ਤਾਂ ਦੱਸ। ਇਸ ਪਿਓ ਵਾਰੀ ਕੁੜੀ ਨੂੰ ਛੱਡ ਦੇਵਾਂ? ਨਹੀਂ ਮਾਂ, ਇਹ ਪਾਪ ਨਹੀਂ ਕਰ ਸਕਦਾ। ਹੁਣ ਤਾਂ ਇਸ ਦਾ ਸਾਥ ਮਰ ਕੇ ਹੀ ਛੱਡੂੰ। ਮੈਂ ਇੱਕੋ ਸਾਹੇ ਬੋਲ ਗਿਆ।
ਸਿਆਣੇ ਸਹੀ ਕਹਿੰਦੇ, ਬੇਗਾਨੀਆਂ ਆ ਕੇ ਪੁੱਤ ਖੋਹ ਲੈਂਦੀਆਂ ਨੇ। ਤੇਰੀ ਮਾਂ ਨੇ ਤੁਹਾਨੂੰ ਪਾਲਣ ਲਈ ਤੇ ਪੜ੍ਹਾਉਣ ਲਈ ਦਿਨ ਰਾਤ ਮਜ਼ਦੂਰਾਂ ਵਾਂਗ ਕੰਮ ਕੀਤਾ ਤੇ ਤੂੰ ਮੇਰੇ ਕਹੇ ਇਸ ਨੂੰ ਨਹੀਂ ਛੱਡ ਸਕਦਾ। ਮੈਂ ਤੈਨੂੰ ਸਾਲ 'ਚ ਵਿਆਹ ਦਿਊਂ ਤੇ ਨਾਲੇ ਰਿਸ਼ਤਾ ਲਊਂ ਬਰਾਬਰ ਦਾ, ਸ਼ਰੀਕਾਂ ਨੂੰ ਵੀ ਦਿਖਾ ਦੂੰ। ਮਾਂ ਜਿਵੇਂ ਫੈਸਲਾ ਕਰੀ ਬੈਠੀ ਸੀ। ਨਹੀਂ ਮਾਂ, ਇੱਕ ਵਾਰ ਤੇਰੀ ਗੱਲ ਮੰਨ ਕੇ ਗਲਤੀ ਕਰ ਲਈ, ਹੁਣ ਨਹੀਂ ਕਰਨੀ। ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਤੂੰ ਇੱਕ ਕੰਮ ਕਰ, ਮੈਨੂੰ ਜ਼ਹਿਰ ਦੇ ਦੇ। ਜੇ ਮੈਨੂੰ ਨਹੀਂ ਦੇ ਸਕਦੀ ਤਾਂ ਬੇਗਾਨੀ ਧੀ ਨੂੰ ਦੇ ਦੇ, ਸਾਰਾ ਸਿਆਪਾ ਹੀ ਨਿਬੜ ਜਾਊ। ਮੈਂ ਗੁੱਸੇ ਵਿੱਚ ਕਿਹਾ। ਮੇਰੀ ਗੱਲ ਦਾ ਮਾਂ 'ਤੇ ਕੋਈ ਅਸਰ ਨਹੀਂ ਸੀ ਹੋਇਆ। ਮਾਂ ਨੂੰ ਭੈਣ ਦਾ ਚੰਗਾ ਵਿਆਹ ਕਰਕੇ ਹੰਕਾਰ ਹੋ ਗਿਆ ਸੀ। ਉਹ ਆਪਣੇ ਆਪ ਨੂੰ ਸੱਤਵੇਂ ਅਸਮਾਨ 'ਤੇ ਬਿਠਾਈ ਬੈਠੀ ਸੀ। ਪਰ ਮੈਂ ਨਾਂਹ ਕਰਕੇ ਗੁੱਸੇ ਵਿੱਚ ਵਾਪਸ ਪਰਤ ਆਇਆ। ਮੇਰੇ ਵਾਪਸ ਆਉਣ ਤੋਂ ਬਾਅਦ ਫੇਰ ਮੇਰੀ ਮਾਂ ਨੇ ਲਾਇਆ ਫਾਰਮੂਲਾ ਬੀ। ਮੇਰੀ ਪਤਨੀ ਚੰਡੀਗੜ੍ਹ ਪੜ੍ਹੀ ਸੀ, ਵਿਚਾਰੀ ਨੇ ਕਦੇ ਪਿੰਡ ਵੇਖਿਆ ਨਹੀਂ ਸੀ ਤੇ ਨਾ ਹੀ ਬੋਲੀ ਸੀ ਸਮਝ ਆਵੇ ਕਿ ਮੇਰੀ ਮਾਂ ਨੇ ਢਾਹ ਤੀ ਚੁੱਲ੍ਹੇ। ਸਾਡੇ ਕਈ-ਕਈ ਦਿਹਾੜੀਏ ਹੋਣੇ, ਰੋਟੀਆਂ ਦੇ ਟੋਕਰੇ ਪੱਕਣੇ, ਉਸ ਵਿਚਾਰੀ ਨੂੰ ਚੁੱਲ੍ਹਾ ਬਾਲਣਾ ਨਾ ਆਵੇ। ਉਸ ਨੂੰ ਕਿੱਲੋ ਅੱਧਾ ਕਿੱਲੋ ਸਬਜ਼ੀ ਬਣਾਉਣੀ ਆਵੇ, ਪਰ ਉੱਥੇ ਕੋਈ ਹਿਸਾਬ ਹੀ ਨਹੀਂ ਸੀ। ਸ਼ਹਿਰਾਂ ਵਿੱਚ ਚਾਹ ਕੱਪਾਂ ਵਿੱਚ, ਪਰ ਸਾਡੇ ਪਿੰਡ ਬਾਟੀਆਂ ਨਾਲ ਪੀਂਦੇ ਸੀ। ਉਸ ਨੂੰ ਇਹ ਨਾ ਪਤਾ ਲੱਗੇ ਕਿ ਚੀਨੀ ਤੇ ਪੱਤੀ ਕਿੰਨੀ ਪਵੇ। ਸਾਰਾ ਦਿਨ ਰਸੋਈ ਦੇ ਨਾਲ-ਨਾਲ ਦਾਜ ਨਾ ਲਿਆਉਣ ਦੇ ਅਤੇ ਮਾਂ ਦੇ ਤਾਅਨੇ। ਰੱਬ ਦੀ ਕਰਨੀ, ਮੈਂ ਵੀ ਇੱਕ ਐਤਵਾਰ ਪਿੰਡ ਨਾ ਗਿਆ। ਅਗਲੇ ਐਤਵਾਰ ਜਦੋਂ ਮੈਂ ਪਿੰਡ ਗਿਆ, ਮੈਨੂੰ ਘਰ ਪਹੁੰਚਣ ਤੋਂ ਥੋੜ੍ਹਾ ਹਨੇਰਾ ਹੋ ਗਿਆ ਸੀ। ਜਦ ਮੈਂ ਘਰ ਪਹੁੰਚਿਆ ਤਾਂ ਇੱਕ ਮੈਲੇ ਜਿਹੇ ਕੱਪੜੇ ਪਾਈ ਇੱਕ ਨੌਜਵਾਨ ਕੁੜੀ ਕੰਮ ਕਰਦੀ ਫਿਰੇ। ਮੈਂ ਮਨ ਹੀ ਮਨ ਵਿੱਚ ਮਾਂ ਦਾ ਸ਼ੁਕਰਗੁਜ਼ਾਰ ਹੋਇਆ ਕਿ ਉਸ ਨੇ ਕੰਮ ਵਾਲੀ ਰੱਖ ਲਈ, ਪਰ ਮੈਨੂੰ ਆਪਣੀ ਘਰਵਾਲੀ ਨਾ ਦਿਖੀ। ਮੈਂ ਮਾਂ ਤੋਂ ਹੋਰ ਬਾਰੇ ਪੁੱਛਿਆ ਤਾਂ ਕਹਿੰਦੀ, ਉਹਨੇ ਕਿੱਥੇ ਮਰਨਾ, ਆਹ ਵੇਖ ਤਾਂ ਫਿਰਦੀ ਐ, ਆਹ ਮੇਰੀ ਪਤਨੀ ਹੈ। ਮੇਰੀ ਚੀਕ ਨਿਕਲ ਗਈ। ਉਹ ਮੇਰੀ ਮਾਂ ਨੂੰ 15 ਦਿਨਾਂ ਵਿੱਚੋਂ ਇਹਦਾ ਕੀ ਹਾਲ ਕਰਤਾ। ਮਾਂ, ਇਹ ਵੀ ਕਿਸੇ ਦੀ ਧੀ ਹੈ, ਜੇ ਵਿਚਾਰੀ ਦਾ ਬਾਪ ਨਹੀਂ ਤਾਂ ਉਸ ਦਾ ਆਹ ਹਾਲ ਕਰਨਾ ਸੀ। ਮੈਨੂੰ ਬਹੁਤ ਗੁੱਸਾ ਆਇਆ। ਮਾਂ ਦੇ ਇਸ ਵਤੀਰੇ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਕਿ ਘਰਵਾਲੀ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ। ਮਾਂ ਨੂੰ ਇਹ ਫੈਸਲਾ ਦੱਸ ਦਿੱਤਾ। ਸੋਚਿਆ ਸੀ ਮਾਂ ਜਵਾਬ ਦੇਵੇਗੀ, ਪਰ ਨਹੀਂ, ਮਾਂ ਨੇ ਤਾਂ ਸ਼ਰਤਾਂ ਨਾਲ ਹਾਂ ਕਰ ਦਿੱਤੀ। ਪਹਿਲੀ ਸ਼ਰਤ ਰੱਖੀ ਕਿ ਟੀਵੀ, ਫਰਿੱਜ, ਸੋਫਾ ਤੇ ਡਾਈਨਿੰਗ ਟੇਬਲ ਜੋ ਮੈਨੂੰ ਦਾਜ ਵਿੱਚ ਨਹੀਂ ਮਿਲੇ ਸਨ, ਨਹੀਂ ਲੈ ਕੇ ਜਾਵੇਗਾ, ਕਿਉਂਕਿ ਮੇਰੇ ਜਵਾਈ ਨੇ ਆਉਣਾ ਹੁੰਦਾ।
ਤੇ ਦੂਸਰੀ ਸ਼ਰਤ ਇਹ ਕਹਿ ਕੇ ਜਦੋਂ ਤੱਕ ਮਾਂ ਦੀ ਕਬੀਲਦਾਰੀ ਪੂਰੀ ਨਹੀਂ ਹੁੰਦੀ, ਭਾਵ ਛੋਟੇ ਦਾ ਵਿਆਹ ਤੇ ਭੈਣ ਦੇ ਬੱਚੇ ਦਾ ਸ਼ੂਸ਼ਕ, ਉਦੋਂ ਤੱਕ ਤੈਨੂੰ ਇਸ ਘਰ ਵਿੱਚੋਂ ਇੱਕ ਨਵਾਂ ਪੈਸਾ ਨਹੀਂ ਮਿਲੇਗਾ, ਤੂੰ ਕਮਾ ਕੇ ਖਾ। ਦੂਸਰੀ ਭਾਸ਼ਾ ਵਿੱਚ ਪਿੰਡੋਂ ਦੇਸ ਨਿਕਾਲਾ ਦੇ ਤਾ। ਪਰ ਹਾਲਾਤਾਂ ਨੂੰ ਵੇਖ ਕੇ ਮੈਂ ਹਾਂ ਕਰ ਦਿੱਤੀ, ਭਾਵੇਂ ਮੁਸ਼ਕਲ ਕੰਮ ਸੀ ਕਿਉਂਕਿ ਮੇਰੀ ਤਨਖਾਹ ਸਿਰਫ 1500 ਰੁਪਏ ਸੀ। ਵੱਡੇ ਸ਼ਹਿਰ ਵਿੱਚ ਮਕਾਨ ਦਾ ਕਿਰਾਇਆ ਹੀ 800 ਤੋਂ ਘੱਟ ਨਹੀਂ ਸੀ। ਮੈਂ ਘਰਵਾਲੀ ਨੂੰ ਮਿਲਿਆ, ਬੈੱਡ ਤੇ ਇੱਕ ਅਲਮਾਰੀ ਲੈ ਕੇ ਸ਼ਹਿਰ ਆ ਗਿਆ। ਦੋ ਕਮਰਿਆਂ ਤੇ ਇਸ ਛੋਟੇ ਜਿਹੇ ਘਰ ਵਿੱਚ ਅਸੀਂ ਇੱਕ ਇਹ ਸਮਾਨ ਰੱਖੀ ਬੈਠੇ ਤੇ ਜੇਬ ਵਿੱਚ ਸਿਰਫ 100 ਰੁਪਏ। ਰੱਬ ਨੇ ਫੇਰ ਇੱਕ ਵਾਰ ਅਰਸ਼ ਤੋਂ ਫਰਸ਼ 'ਤੇ ਮਾਰਿਆ। ਘਰਵਾਲੀ ਭਾਵੁਕ ਹੋ ਗਈ, ਕਹਿੰਦੀ, ਮੇਰੇ ਕਰਕੇ ਤੁਹਾਨੂੰ ਘਰੋਂ ਨਿਕਲਣਾ ਪਿਆ। ਮੈਂ ਕਿਹਾ, ਨਹੀਂ, ਉਹ ਤਾਂ ਮਾਂ ਦਾ ਘਰ ਸੀ, ਆਪਣਾ ਤਾਂ ਇਹ ਘਰ ਹੈ। ਰੋਟੀ ਬਣਾਉਣ ਵਾਸਤੇ ਨਾ ਕੋਈ ਗੈਸ ਤੇ ਨਾ ਕੋਈ ਸਟੋਵ। ਤਨਖਾਹ ਮਿਲਣ ਵਿੱਚ ਅਜੇ 15 ਦਿਨ ਸਨ। ਮਾੜੇ ਸਮੇਂ ਵਿੱਚ ਹਮੇਸ਼ਾ ਸੋਨਾ ਕੰਮ ਆਉਂਦਾ। ਸਹੁਰਿਆਂ ਵੱਲੋਂ ਪਾਈ ਮੁੰਦੀ ਵੇਚ ਘਰ ਦਾ ਨਿੱਕ ਸੁੱਕ ਲੈ ਆਂਦਾ ਤੇ ਗੱਡੀ ਨੂੰ ਪਟਰੀ 'ਤੇ ਲਿਆਉਣ ਲਈ ਕੋਸ਼ਿਸ਼ ਕੀਤੀ। ਸੋਚਿਆ, ਰੱਬਾ ਜੇ ਆਹ ਦਿਨ ਦਿਖਾਉਣੇ ਸੀ ਤਾਂ ਕਿਸੇ ਗਰੀਬ ਦੇ ਘਰ ਹੀ ਜਨਮ ਦੇ ਦਿੰਦਾ, ਘੱਟੋ ਘੱਟ ਵਿਖਾਵਾ ਨਾ ਕਰਨਾ ਪੈਂਦਾ। ਪਰ ਅਸੀਂ ਦੋਵੇਂ ਪੜ੍ਹੇ ਲਿਖੇ ਸੀ, ਕੰਮ ਤਾਂ ਮਿਲ ਹੀ ਜਾਣਾ ਸੀ। ਘਰਵਾਲੀ ਨੂੰ ਮਕਾਨ ਮਾਲਕ ਦੇ ਦੋ ਬੱਚਿਆਂ ਨੂੰ ਟਿਊਸ਼ਨ ਮਿਲ ਗਈ ਤੇ ਮੈਨੂੰ ਵੀ ਛੁੱਟੀ ਤੋਂ ਬਾਅਦ ਫੈਕਟਰੀ ਵਿੱਚ ਹਿਸਾਬ ਕਿਤਾਬ ਕਰਨ ਵਾਸਤੇ ਕੰਮ ਮਿਲ ਗਿਆ ਤੇ ਸਾਡੀ ਗੱਡੀ ਪਟਰੀ 'ਤੇ ਆ ਗਈ। ਵੇਖਦੇ ਵੇਖਦੇ ਗੱਡੀ ਨੇ ਸਪੀਡ ਫੜ ਲਈ। ਘਰਵਾਲੀ ਨੇ ਉਸ ਦੋ ਕਮਰਿਆਂ ਵਿੱਚ ਘਰ ਨੂੰ ਰੀਝਾਂ ਲਾ ਲਾ ਸਜਾਇਆ। 4 ਸਾਲਾਂ ਵਿੱਚ ਰੱਬ ਨੇ ਦੋ ਬੱਚੇ ਦਿੱਤੇ, ਪਰ ਮਾਂ ਵੇਖਣ ਨਾ ਆਈ। ਅਸੀਂ ਹੀ ਪਿੰਡ ਜਾ ਕੇ ਦਿਖਾ ਆਏ। ਪਿੰਡ ਜਾਣਾ ਘਟ ਗਿਆ, ਇੱਕ ਪਲਾਟ ਲੈ ਲਿਆ। ਉੱਧਰੋਂ ਛੋਟੇ ਦਾ ਵਿਆਹ ਹੋ ਗਿਆ ਤੇ ਭੈਣ ਦੇ ਵੀ ਮੁੰਡਾ ਹੋ ਗਿਆ। ਮਾਂ ਦੀ ਕਬੀਲਦਾਰੀ ਨਜਿੱਠੀ ਗਈ। ਮੈਨੂੰ ਤੀਜੇ ਹਿੱਸੇ ਦਾ ਠੇਕਾ ਮਿਲਣਾ ਸ਼ੁਰੂ ਹੋ ਗਿਆ। ਪਲਾਟ ਤੇ ਮਕਾਨ ਬਣਾਉਣ ਦਾ ਮਨ ਬਣਾਇਆ, ਪਰ ਘਰਵਾਲੀ ਦੀ ਇੱਛਾ ਸੀ ਕਿ ਮਾਂ ਪਹਿਲੀ ਇੱਟ ਲਾਵੇ, ਪਰ ਮਾਂ ਨੇ ਆਉਣ ਤੋਂ ਨਾਂਹ ਕਰ ਦਿੱਤੀ। ਅਸੀਂ ਇੱਟ ਲੈ ਕੇ ਪਿੰਡ ਚਲੇ ਗਏ। ਮਾਂ ਤੋਂ ਹੱਥ ਲਵਾ ਕੇ ਮਕਾਨ ਸ਼ੁਰੂ ਕਰ ਲਿਆ। ਮਕਾਨ ਬਣ ਗਿਆ। ਫੇਰ ਗੱਲ ਆਈ ਗ੍ਰਹਿ ਪ੍ਰਵੇਸ਼ ਦੀ। ਘਰਵਾਲੀ ਨੇ ਫੇਰ ਜਿੱਦ ਕੀਤੀ, ਪਹਿਲਾਂ ਪੈਰ ਮਾਂ ਪਾਵੇ, ਪਰ ਮਾਂ ਨੇ ਫੇਰ ਬਹਾਨਾ ਬਣਾਇਆ। ਪਰ ਇਸ ਵਾਰ ਅਸੀਂ ਕਹਿ ਦਿੱਤਾ, ਭਾਵੇਂ 6 ਮਹੀਨੇ ਨਾ ਆਵੇ, ਉਨੇ ਦਿਨ ਕਿਰਾਏ 'ਤੇ ਬੈਠੇ ਹਾਂ। ਮਾਂ ਆ ਗਈ, ਗ੍ਰਹਿ ਪ੍ਰਵੇਸ਼ ਹੋ ਗਿਆ। ਅਗਲੇ ਸਾਲ ਪੁਰਾਣੀ ਕਾਰ ਲਈ। ਮੈਂ ਚਾਈਂ ਚਾਈਂ ਘਰ ਲੈ ਆਇਆ, ਪਰ ਘਰਵਾਲੀ ਨੇ ਕਿਹਾ, ਪਹਿਲਾਂ ਕਾਰ ਪਿੰਡ ਜਾਵੇਗੀ। ਸ਼ਾਮ ਨੂੰ ਹੀ ਬੱਚਿਆਂ ਸਮੇਤ ਅਸੀਂ ਸਾਡੇ ਲਈ ਨਵੀਂ ਕਾਰ, ਪਰ ਉਸ ਨੂੰ ਪੁਰਾਣੀ ਕਾਰ ਲੈ ਕੇ ਪਿੰਡ ਗਏ।
ਮਾਂ ਨੂੰ ਬਿਠਾ ਕੇ ਗੁਰਦੁਆਰਾ ਸਾਹਿਬ ਗਏ। ਉਸ ਤੋਂ ਬਾਅਦ ਕਈ ਕਾਰਾਂ ਬਦਲੀਆਂ, ਪਰ ਇਸ ਘਰ ਵਿੱਚ ਲਿਆਉਣ ਤੋਂ ਪਹਿਲਾਂ ਪਿੰਡ ਮਾਂ ਕੋਲ ਜਾਂਦੇ। 8 ਸਾਲ ਪਹਿਲਾਂ ਮੈਂ ਮਾਂ ਨੂੰ ਅਧਰੰਗ ਹੋ ਗਿਆ ਸੀ। ਇੱਕ ਪਾਸਾ ਮਾਰਿਆ ਗਿਆ ਤੇ ਜ਼ੁਬਾਨ ਵੀ ਚਲੀ ਗਈ। ਮੇਰਾ ਛੋਟਾ ਭਰਾ ਉਸ ਨੂੰ ਆਪਣੇ ਕੋਲ ਆਪਣੇ ਸ਼ਹਿਰ ਲੈ ਗਿਆ। ਪਿਛਲੇ ਦਿਨੀਂ ਅਸੀਂ ਦੋਵੇਂ ਪਤਾ ਲੈਣ ਗਏ ਤਾਂ ਘਰ ਵਾਲੀ ਮਾਂ ਕੋਲ ਬੈਠ ਗਈ। ਕਹਿੰਦੀ, ਤੁਸੀਂ ਮੈਨੂੰ ਕਿੰਨਾ ਤੰਗ ਕਰਦੇ ਸੀ, ਲੜਦੇ ਸੀ ਤੁਸੀਂ ਮੇਰੇ ਨਾਲ। ਉਹ ਗੱਲ ਸੁਣ ਕੇ ਹੱਸੀ। ਅੱਗੋਂ ਘਰ ਵਾਲੀ ਕਹਿੰਦੀ, ਹੁਣ ਮੇਰੀ ਵਾਰੀ ਸੀ ਤੇ ਦੀ ਸੜਨ ਦੀ ਤੇ ਹੁਣ ਤੁਸੀਂ ਬਿਮਾਰ ਹੋ ਗਏ। ਹੋਰ ਹੱਸੀ, ਹੱਥ ਨਾਲ ਇਸ਼ਾਰਾ ਕੀਤਾ। ਉਹ ਨਾ ਸਮਝ ਸਕੀ, ਪਰ ਮੈਂ ਸਮਝ ਗਿਆ। ਉਹ ਕਹਿੰਦੀ ਸੀ, ਤੂੰ ਮੇਰੇ ਨਾਲ ਨਹੀਂ, ਹੁਣ ਆਪਣੀ ਨੂੰਹ ਨਾਲ ਤਾਂ ਲੜੀ, ਤਾਂ ਹੀ ਨੂੰਹ ਸੱਸ ਦੀ ਲੜਾਈ ਵਾਲੀ ਪਰੰਪਰਾ ਚੱਲਦੀ ਰਹੂ। ਮੈਂ ਕਿਹਾ, ਇਹੋ।